ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਦੰਪਤ ਮੁਝ ਸੋ ਭਾਖਾਈ, ਧਰ ਕੈ ਅਧਿਕ ਸਨੇਹੋ। ਆਜ ਭਰਾਤ ਦੀਨੋ ਨਇਓ, ਧੰਨ ਧੰਨ ਬੁੱਧ ਗੇਹੋ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸੁਣੀ ਪੁਕਾਰ ਅਰਦਾਸ ਸੁਆਮੀ ਮੇਰੇ। ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ। ਗੁਰ ਨਾਨਕ ਕੀ ਵਡਿਆਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ, ਦੀਨ ਦੁਨੀਆ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲ ਯੁਗ ਕੇ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ, ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ ਇਤਿਹਾਸ ਕਲਮ ਬੰਦ ਕੀਤਾ ਹੈ। ਸਿੱਖ ਪੰਥ ਦੀ ਮਹਾਨ ਸ਼ਖਸੀਅਤ, ਮਹਾਨ ਵਿਦਵਾਨ, ਮਹਾਨ ਕਵੀ, ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਗਿਆ ਗ੍ਰੰਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਕਥਾ ਵਿਚਾਰ ਦੀ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰਦੇ ਹਾਂ। ਸੋ ਆਓ, ਦਾਤਾ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ।
ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਮਨੋ ਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ, ਗੁਰੂ ਕਿਰਪਾ ਦੇ, ਗੁਰੂ ਮਿਹਰ ਦੇ ਪਾਤਰ ਬਣੀਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਸਮੇਂ 3.5 ਮਹੀਨਿਆਂ ਦਾ ਮੋਦੀ ਖਾਨੇ ਦਾ ਹਿਸਾਬ ਕਿਤਾਬ ਕਰਕੇ ਬੇਬੇ ਨਾਨਕੀ ਜੀ ਦੇ ਘਰ ਆਏ ਨੇ। ਨਾਨਕੀ ਨੂੰ ਚਾਅ ਚੜ੍ਹਿਆ ਹੈ ਕਿ 3.5 ਮਹੀਨਿਆਂ ਦਾ ਹਿਸਾਬ ਕਿਤਾਬ ਜੋ ਕੀਤਾ ਹੈ, ਨਿੰਦਕਾਂ ਲੋਕਾਂ ਦਾ ਮੂੰਹ ਕਾਲਾ ਹੋਇਆ ਹੈ, ਜਿਹੜੇ ਰੌਲਾ ਪਾਉਂਦੇ ਸੀ ਕਿ ਨਾਨਕ ਨੇ ਖਜ਼ਾਨਾ ਲੁਟਾ ਦਿੱਤਾ ਹੈ, ਨਾਨਕ ਨੇ ਮੋਦੀ ਖਾਨਾ ਉਜਾੜ ਦਿੱਤਾ ਹੈ। ਬੜਾ ਨਿੰਦਕਾਂ ਨੇ ਰੌਲਾ ਪਾਇਆ ਸੀ। ਜਿਹੜੇ ਘਰ ਤੱਕ ਜਾ ਸਕਦੇ ਨੇ, ਭਾਈਆ ਜੈ ਰਾਮ ਜੀ ਨੂੰ ਕਹਿ ਸਕਦੇ ਨੇ ਤੁਹਾਡਾ ਘਰ ਉਜੜੇਗਾ, ਤੁਹਾਡਾ ਘਰ ਬਰਬਾਦ ਹੋਵੇਗਾ, ਤਾਂ ਉਹ ਨਿੰਦਕ ਲੋਕ ਕਿੱਥੇ ਤੱਕ ਮੰਨ ਲਓ ਰੌਲਾ ਪਾ ਸਕਦੇ ਸੀ, ਜਿਹੜੇ ਘਰ ਹੀ ਪਹੁੰਚ ਗਏ। ਬੜੀ ਉਹਨਾਂ ਨੇ ਨਿੰਦਿਆ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਾਰੇ, ਬੜਾ ਰੌਲਾ ਪਾਇਆ। ਪਰ ਬੇਬੇ ਨਾਨਕੀ ਜੀ ਨੂੰ ਪਤਾ ਸੀ ਕਿ ਮੇਰਾ ਵੀਰ ਰੱਬ ਦਾ ਰੂਪ ਨੇ, ਦੁਨੀਆ ਨੂੰ ਤਾਰਨ ਦੇ ਲਈ ਆਏ ਨੇ। ਤਾਂ ਜਦੋਂ ਹਿਸਾਬ ਕਿਤਾਬ ਕਰਕੇ ਆਏ ਸੀ, ਆਪਣੀ ਮੌਜ ਦੇ ਵਿੱਚ ਘਰ ਗੱਲਾਂ ਬਾਤਾਂ ਕਰ ਰਹੇ ਨੇ, ਅਚਾਨਕ ਹੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕਹਿ ਦਿੱਤਾ ਆਪਣੀ ਭੈਣ ਨੂੰ, ਭਾਈ ਜੈ ਰਾਮ ਜੀ ਨੂੰ, ਕਿ ਹੁਣ ਮੈਂ ਇੱਥੇ ਰਹਿਣਾ ਨਹੀਂ ਹੈ, ਮੈਂ ਹੁਣ ਜਾਣਾ ਹੈ। ਕਿੱਥੇ ਜਾਣਾ ਹੈ? ਜਿੱਥੇ ਕਰਤਾਰ ਭਲੀ ਕਰੇਗਾ, ਬਸ ਉੱਥੇ ਹੀ ਸਾਡਾ ਟਿਕਾਣਾ ਹੈ, ਉੱਥੇ ਹੀ ਚਲੇ ਜਾਣਾ। ਤਾਂ ਬੇਬੇ ਨਾਨਕੀ ਜੀ ਨੇ ਜਦੋਂ ਸੁਣਿਆ, ਉਹ ਰੋਣਾ ਸ਼ੁਰੂ ਕੀਤਾ। ਭਾਈਆ ਜੈ ਰਾਮ ਜੀ ਨੇ ਦਾਤਾ ਜੀ ਦੇ ਮੁਬਾਰਕ ਚਰਨ ਫੜੇ ਨੇ ਕਿ ਜੇ ਸਾਡੇ ਤੋਂ ਕੋਈ ਗੁਸਤਾਖੀ ਹੋ ਗਈ ਹੈ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਮਾਫੀ ਮੰਗਦੇ ਹਾਂ ਤੁਹਾਡੇ ਤੋਂ, ਪਰ ਸਾਨੂੰ ਨਹੀਂ ਪਤਾ ਸੀ। ਭਾਈ ਜੈ ਰਾਮ ਜੀ ਕਹਿੰਦੇ ਕਿ ਇਹਨਾਂ ਨਿੰਦਕਾਂ ਲੋਕਾਂ ਨੇ, ਮੈਨੂੰ ਤਾਂ ਐਸੀ ਮੇਰੇ ਕੋਲ ਹੀ ਗੱਲ ਕੀਤੀ ਹੈ, ਮੈਨੂੰ ਨਹੀਂ ਪਤਾ ਸੀ ਜਿਹੜੇ ਹਿਸਾਬ ਦੇ ਨਾਲ ਉੱਥੇ ਇਕੱਠ ਹੋਇਆ ਨਾ ਲੋਕਾਂ ਦਾ, ਤਾਂ ਇੱਦਾਂ ਲੱਗਦਾ ਸੀ ਇਹ ਤਾਂ ਖਜ਼ਾਨਾ ਬਾਕੀ ਉਜਾੜ ਗਿਆ, ਇਹ ਤਾਂ ਉਜਾੜ ਦਿੱਤਾ ਹੈ, ਮੋਦੀ ਖਾਨਾ ਉਜਾੜ ਦਿੱਤਾ, ਇਤਨੇ ਲੋਕ ਪਹੁੰਚੇ ਨੇ ਉੱਥੇ।
ਅਤੇ ਕਿਸੇ ਨੂੰ ਨਾਲੇ ਕੋਈ ਇੱਕ ਆਨੇ ਦਾ, ਇੱਕ ਧੇਲੇ ਦਾ, ਮਤਲਬ ਇੱਕ ਪੈਸੇ ਦਾ ਕੋਈ ਕਿਸੇ ਨੂੰ ਦੇ ਨਹੀਂ ਸਕਦਾ। ਆਪ ਨਾ ਦੇ ਚੂਰੂ ਭਰ ਪਾਨੀ, ਤਹ ਨਿੰਦੈ ਜਹ ਗੰਗਾ ਆਨੀ। ਮਤਲਬ ਕਿਸੇ ਨੂੰ ਜਿਹੜਾ ਆਪ ਨਹੀਂ ਦੇ ਸਕਦਾ, ਦਾਨ ਪੁੰਨ ਮਤਲਬ ਪਰਉਪਕਾਰ ਨਹੀਂ ਕਰ ਸਕਦਾ। ਇਹ ਨਿੰਦਕ ਲੋਕ ਹੀ ਨਿੰਦਦੇ ਹੁੰਦੇ ਨੇ ਦੂਜੇ ਨੂੰ। ਤਾਂ ਹੁਣ ਉਹ ਰੌਲਾ ਪਾਉਣ ਵਾਲੇ ਜਿਤਨੇ ਪਹੁੰਚੇ ਨੇ, ਦੋ ਚਾਰ ਹੁੰਦੇ ਨੇ ਇੱਦਾਂ ਦੇ ਜਿਹੜੇ ਆਪਣੇ ਨਾਲ ਮਿਲਾ ਲੈਂਦੇ ਨੇ। ਭਾਈ ਜੈ ਰਾਮ ਜੀ ਕਹਿੰਦਾ, ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਕਿਉਂਕਿ ਮੈਂ ਗੱਲ ਕੀਤੀ ਘਰ ਦੇ ਵਿੱਚ ਕਿਤਨੀ ਗੱਲ ਵੱਧ ਗਈ। ਹੁਣ ਸਾਨੂੰ ਇੱਦਾਂ ਲੱਗਦਾ ਕਿ ਸਾਡੇ ਤੁਸੀਂ ਚਲੇ ਜਾਣਾ ਨਾ, ਤਾਂ ਸਾਡੇ ਸਰੀਰ ਦੇ ਵਿੱਚੋਂ ਤਾਂ ਜਾਨ ਨਿਕਲ ਜਾਣੀ ਹੈ, ਪਰ ਤੁਸੀਂ ਨਾ ਜਾਓ, ਕਿਉਂਕਿ ਸਾਡਾ ਦਿਲ ਨਹੀਂ ਕਰਦਾ ਕਿ ਨਾਨਕ ਇੱਥੇ ਇਤਨਾ ਚਿਰ ਰਿਹਾ। ਮੈਂ ਤਾਂ ਤੁਹਾਡਾ ਪ੍ਰਤੱਖ ਆਪਣੀ ਅੱਖਾਂ ਦੇ ਨਾਲ, ਕੰਨਾਂ ਦੇ ਨਾਲ ਸੁਣ ਲਿਆ। ਪਹਿਲਾਂ ਕੰਨਾਂ ਦੇ ਨਾਲ ਤੁਹਾਡੀ ਸਿਫਤ ਸੁਣੀ ਸੀ, ਅੱਜ ਮੈਂ ਤੁਹਾਡੀ ਇਹ ਲੀਲਾ ਜਿਹੜੀ ਹੈ ਨਾ ਤੁਸੀਂ ਵਰਤਾਈ ਹੈ, ਅੱਜ ਅੱਖਾਂ ਦੇ ਨਾਲ ਵੇਖੀ ਹੈ। ਕਿਉਂਕਿ ਜਿਹੜਾ ਵੀ ਇੱਥੇ ਆਉਂਦਾ ਉਹਦੇ ਜ਼ਬਾਨ 'ਤੇ ਵੈਸੇ ਨਾਮ ਕਿਹਦਾ ਹੈ, ਕਿਉਂਕਿ ਜੈ ਰਾਮ ਜੀ ਨੂੰ ਜ਼ਿਆਦਾ ਜਾਣਦੇ ਸੀ, ਕਿਉਂਕਿ ਉਹਨਾਂ ਦਾ ਪਿੰਡ ਹੈ ਸੁਲਤਾਨਪੁਰ, ਬੇਬੇ ਨਾਨਕੀ ਜੀ ਇੱਥੇ ਵਿਆਹੇ ਹੋਏ ਸੀ। ਤਾਂ ਦਾਤਾ ਜੀ ਆਪਣੀ ਭੈਣ ਦੇ ਕੋਲ ਸੀ। ਹੁਣ ਭਾਈ ਜੈ ਰਾਮ ਜੀ ਨੇ, ਇਹਨਾਂ ਦੇ ਜੀਜਾ ਜੀ ਲੱਗਦੇ ਨੇ, ਭਾਈਆ ਜੀ ਨੇ, ਦਾਤਾ ਜੀ ਦੇ। ਹੁਣ ਉਹ ਕਹਿ ਰਹੇ ਨੇ ਕਿ ਮੈਨੂੰ ਨਹੀਂ ਪਤਾ ਸੀ, ਜਿਹੜਾ ਵੀ ਕੋਈ ਆਉਂਦਾ ਸਿਫਤ ਕਰਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਜੈ ਰਾਮ ਜੀ ਦਾ ਰਿਸ਼ਤੇਦਾਰ ਹੈ, ਬੜੀ ਰੱਬ ਦੀ ਰਹਿਮਤ ਵਰਸਦੀ ਹੈ ਮੋਦੀ ਖਾਨੇ ਤੇ। ਹੁਣ ਉਹ ਹਿਸਾਬ ਕਿਤਾਬ ਮੰਨ ਲਓ ਭਾਈਆ ਜੀ ਕਹਿੰਦੇ ਲਾ ਰਿਹਾ ਸੀ ਮੈਂ ਕਿ ਬਾਕੀ ਖਜ਼ਾਨਾ ਇਹਦਾ ਜਿਹੜਾ ਹੈ ਦੋਵੇਂ ਹੱਥਾਂ ਦੇ ਨਾਲ ਵੰਡਿਆ ਹੈ, ਇਤਨੀ ਸਿਫਤ ਹੋ ਰਹੀ ਹੈ। ਪਰ ਹੈਰਾਨਗੀ ਇਹ ਹੈ ਕਿ ਰਜਤ ਪਣ ਖਜ਼ਾਨੇ ਦੇ ਨਹੀਂ ਵਧੇ, ਰਜਤ ਪਣ ਵਧੇ ਨੇ ਕਿਹਨਾਂ ਦੇ? ਦਾਤਾ ਜੀ ਦੇ 135। ਤਾਂ ਅੱਜ ਮੈਂ ਤੁਹਾਨੂੰ ਅੱਖਾਂ ਦੇ ਨਾਲ ਵੇਖ ਲਿਆ। ਪਹਿਲਾਂ ਸੁਣਿਆ ਬਹੁਤ ਤੁਹਾਡੀ ਭੈਣ ਤੋਂ, ਨਾਨਕੀ ਤੋਂ ਸੁਣਿਆ ਅਤੇ ਰਾਏ ਬੁਲਾਰ ਤੋਂ ਸੁਣਿਆ, ਪਰ ਅੱਜ ਮੈਂ ਆਪਣੀ ਅੱਖਾਂ ਦੇ ਨਾਲ ਵੇਖਿਆ ਵੀ ਹੈ। ਸਾਰੇ ਨਿੰਦਕਾਂ ਲੋਕਾਂ ਦੇ ਮੂੰਹ ਬੰਦ ਹੋ ਗਏ, ਸਾਰੇ ਨਿੰਦਕ ਲੋਕ ਨਿੰਦਿਆ ਕਰਦੇ ਸੀ, ਨੀਵੇਂ ਹੋ ਗਏ, ਉਹਨਾਂ ਨੂੰ ਧਰਤੀ ਥਾਂ ਨਹੀਂ ਦੇ ਰਹੀ ਸੀ, ਮੂੰਹ ਕਿੱਥੇ ਛੁਪਾਉਣਾ। ਤਾਂ ਇੱਦਾਂ ਜਦੋਂ ਗੱਲਾਂ ਬਾਤਾਂ ਕਰ ਰਹੇ ਸੀ ਤਾਂ ਉੱਧਰੋਂ ਹੱਟੀ 'ਤੇ, ਮੰਨ ਲਓ ਉਸ ਮੋਦੀ ਖਾਨੇ 'ਤੇ ਡਿਊਟੀ ਲਾ ਕੇ ਗਏ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਲੇ ਜੀ ਦੀ, ਕਿ ਇਤਨੇ ਮੋਦੀ ਖਾਨਾ ਤੁਸੀਂ ਸਾਂਭੋ ਅਤੇ ਮੈਂ ਹਿਸਾਬ ਕਿਤਾਬ ਕਰਕੇ ਉਹਨੂੰ। ਕੁਦਰਤੀ ਕਿਤੇ ਉਹ ਵੀ ਘਰ ਆ ਗਏ ਨੇ ਭਾਈ ਬਾਲਾ ਜੀ। ਜਦੋਂ ਘਰ ਆਏ, ਬੇਬੇ ਨਾਨਕੀ ਜੀ ਨੂੰ ਵੇਖਦੇ ਨੇ, ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ। ਭਾਈਆ ਜੈ ਰਾਮ ਜੀ ਉਹ ਵੀ ਰੋ ਰਹੇ ਨੇ। ਤਾਂ ਬੜੇ ਹੈਰਾਨ ਹੋਏ ਨੇ ਬਾਲਾ ਜੀ। ਉਹ ਕਹਿੰਦੇ ਇਹਦੇ ਘਰ ਦੇ ਵਿੱਚ ਤਾਂ ਲੋਕਾਂ ਨੂੰ ਖੁਸ਼ੀਆਂ ਮਿਲਦੀਆਂ ਨੇ, ਲੋਕਾਂ ਦੇ ਦੁੱਖ ਦਰਦ ਦੂਰ ਹੁੰਦੇ ਨੇ, ਅੱਜ ਕਿਹੜਾ ਇਸ ਘਰ ਤੇ ਦੁੱਖ ਆਣ ਪੈ ਗਏ ਆ।
ਤੁਸੀਂ ਤਾਂ ਹਾਸੇ ਵੰਡਦੇ ਹੋ, ਲੋਕਾਂ ਦੇ ਰੋਣੇ ਦੂਰ ਕਰਦੇ ਹੋ, ਤੇ ਇੱਥੇ ਰੋਣਾ ਕਿਵੇਂ ਆ ਗਿਆ ਤੁਹਾਡੇ ਕੋਲ? ਹੁਣ ਬੇਬੇ ਨਾਨਕੀ ਜੀ ਨੇ ਸਭ ਕੁਝ ਦੱਸ ਦਿੱਤਾ। ਕਹਿੰਦੇ ਨਾਨਕ ਨੇ ਇੱਦਾਂ ਕਹਿ ਦਿੱਤਾ, ਤੁਹਾਡੇ ਮਿੱਤਰ ਨੇ ਇੱਦਾਂ ਕਹਿ ਦਿੱਤਾ। ਇੱਦਾਂ ਲੱਗਿਆ ਜਦੋਂ ਜਾਣਗੇ ਪਤਾ ਨਹੀਂ ਕੀ ਬਣੇਗਾ। ਹੁਣ ਇੱਦਾਂ ਲੱਗਦਾ ਕਿ ਸਰੀਰ ਦੇ ਵਿੱਚੋਂ ਜਾਨ ਨਿਕਲ ਗਈ ਹੈ ਜਦੋਂ ਮੇਰੇ ਵੀਰ ਨੇ ਕਿਹਾ ਮੈਂ ਜਾਣਾ ਹੈ। ਕਿਉਂਕਿ ਜਦੋਂ ਅੱਗੇ ਪਿੱਛੇ ਕਹਿੰਦੇ ਚਲੋ ਆਪਣੀ ਮੌਜ ਅਸੀਂ ਮੰਨ ਲੈਂਦੇ ਇਹਨਾਂ ਦੀ ਮੌਜ ਹੈ, ਪਰ ਹੁਣ ਜਦੋਂ ਹਿਸਾਬ ਕਿਤਾਬ ਕਰਕੇ ਆਏ ਨੇ, ਅਚਾਨਕ ਹੀ ਕਹਿ ਦਿੱਤਾ, ਤਾਂ ਇੱਦਾਂ ਲੱਗਦਾ ਕਿ ਗਲਤੀ ਹੈ ਸਾਡੀ, ਕਿਉਂਕਿ ਮੈਂ ਆਪਣੇ ਵੀਰ ਨੂੰ ਰੱਬ ਦਾ ਰੂਪ ਮੰਨਦੀ ਹਾਂ, ਤਾਂ ਗੁਸਤਾਖੀ ਹੋ ਗਈ, ਰੱਬ ਮੇਰੇ ਕੋਲੋਂ ਰੁੱਸ ਕੇ ਜਾ ਰਿਹਾ ਹੈ। ਤਾਂ ਇੱਦਾਂ ਗੱਲਾਂ ਬਾਤਾਂ ਕਰ ਰਹੇ ਸੀ, ਉਧਰ ਬਾਲਾ ਜੀ ਵੀ ਆਏ ਨੇ, ਹੁਣ ਗੱਲਾਂ ਬਾਤਾਂ ਹੋਣਗੀਆਂ। ਹੁਣ ਦਾਤਾ ਜੀ ਮਤਲਬ ਵੇਖ ਰਹੇ ਨੇ ਭਾਈਆ ਜੈ ਰਾਮ ਜੀ ਨੂੰ, ਆਪਣੀ ਭੈਣ ਨੂੰ, ਹੁਣ ਕਿਵੇਂ ਮਨਾਉਣਗੇ। ਮਤਲਬ ਹੁਣ ਪਹਿਲਾਂ ਤਾਂ ਦਾਤਾ ਜੀ ਇਤਨੀ ਗੱਲ ਕਹਿ ਕੇ ਚੁੱਪ ਕਰ ਗਏ, ਹੁਣ ਭੈਣ ਨੂੰ ਮਨਾਉਣਾ ਪਵੇਗਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ। ਉਹ ਕਹਿੰਦੇ ਨੇ, ਮੰਨ ਲਓ ਬੇਬੇ ਨਾਨਕੀ ਜੀ ਵਾਰ-ਵਾਰ ਕਹਿੰਦੇ ਰਹੇ, ਮੈਂ ਤੁਹਾਡੀ ਸੇਵਕ ਹਾਂ, ਆਪਣੇ ਸੇਵਕ ਨੂੰ ਮਾਫ ਕਰ ਦਿਓ। ਜੇ ਸੇਵਕ ਨੂੰ ਮਾਫ ਕਰਨਾ, ਮੈਂ ਤੁਹਾਡੇ ਤੋਂ 5 ਸਾਲ ਵੱਡੀ ਹਾਂ, ਭੈਣ ਕਰਕੇ ਮਾਫ ਕਰ ਦਿਓ। ਕੁਝ ਬੋਲ ਤਾਂ ਬੋਲ ਨਾ, ਮੂੰਹ ਦੇ ਵਿੱਚੋਂ ਪਤਾ ਲੱਗੇ ਕਿ ਭਾਈ ਜੈ ਰਾਮ ਜੀ ਨੇ ਆਹ ਬੋਲਿਆ, ਨਾਨਕੀ ਨੇ ਆਹ ਬੋਲਿਆ, ਮੇਰੀ ਭੈਣ ਨੇ ਆਹ ਬੋਲਿਆ, ਭਾਈਆ ਜੀ ਨੇ ਆਹ ਬੋਲਿਆ। ਕਿਸੇ ਤੋਂ ਤਾਂ ਤੁਹਾਨੂੰ ਪਤਾ ਲੱਗਿਆ ਹੋਣਾ ਨਾ ਕਿ ਇੱਦਾਂ ਗੱਲ ਕੀਤੀ, ਸਾਡੇ ਕੋਈ ਗਲਤੀ ਹੋਵੇ ਪਤਾ ਤਾਂ ਲੱਗੇ ਨਾ। ਦਾਤਾ ਜੀ ਆਪਣੀ ਮੌਜ ਦੇ ਵਿੱਚ ਸੀ, ਤਾਂ ਹੁਣ ਜਦੋਂ ਬੋਲਣਗੇ ਸੰਗਤ ਜੀ, ਹੁਣ ਬੇਬੇ ਜੀ ਕਹਿਣਗੇ, ਬੇਬੇ ਨਾਨਕੀ ਜੀ ਕਹਿੰਦੀ ਹੁਣ ਮੈਂ ਨਾਰਾਜ਼ ਹਾਂ। ਹੁਣ ਕਿਵੇਂ ਮਨਾਉਣਗੇ, ਮਤਲਬ ਗੱਲਾਂ ਬਾਤਾਂ ਕਰਨਗੇ। ਆਪਾਂ ਅੱਗੇ ਲੜੀ ਜੁੜਦੀ ਆ, ਉਹ ਮਨੋਬਿਰਤੀਆਂ ਨੇ ਇਕਾਗਰ ਕਰਕੇ ਸਰਵਣ ਕਰੀਏ।
ਦੋਹਰਾ। ਦੰਪਤ ਮੁਝ ਸੋ ਪਾਖਾਈ, ਧਰ ਕੈ ਅਧਿਕ ਸਨੇਹੋ।
ਦੰਪਤ ਮਤਲਬ ਘਰ ਦੇ ਵਿੱਚ ਆਇਆ ਸੀ ਬਾਲਾ, ਜਦੋਂ ਵੇਖਿਆ ਉਹਨਾਂ ਨੇ ਰੋ ਰਹੇ ਨੇ ਅਤੇ ਗੱਲ ਕੀ ਚੱਲ ਰਹੀ ਹੈ, ਉਹ ਦੰਪਤ ਮਾਇਆ ਦੀ ਗੱਲ ਚੱਲਦੀ ਹੈ ਕਿ ਜਿਹੜੇ ਲੋਕ ਸੀ, ਜਿਹੜੇ ਰੌਲਾ ਪਾਉਣ ਵਾਲੇ ਨੇ, ਜਿਹੜੇ ਆਪ ਪਹਿਲਾਂ ਵੀ ਅਰਜ਼ ਕੀਤੀ, ਆਪ ਨਾ ਦੇ ਚੂਰੂ ਕੁਰਬਾਨੀ, ਮੰਨ ਲਓ ਜਿਹੜੇ ਆਪ ਨਹੀਂ ਕੁਝ ਦੇ ਸਕਦੇ ਸੀ, ਕਿੱਥੇ ਤੱਕ ਮੰਨ ਲਓ ਉਹਨਾਂ ਨੇ ਰੱਬ ਦੇ ਘਰ ਦੇ ਤੱਕ ਵੀ ਰੋਣਾ ਪਹੁੰਚ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਜਿੱਥੇ ਰਹਿੰਦੇ ਨੇ, ਮੰਨ ਲਓ ਰੱਬ ਦਾ ਰੂਪ ਨੇ, ਬੇਬੇ ਨਾਨਕੀ ਜੀ ਵੀ ਰੱਬ ਦਾ ਰੂਪ ਹੀ ਨੇ, ਭਾਈ ਜੈ ਰਾਮ ਜੀ। ਹੁਣ ਉਹਨਾਂ ਦੇ ਘਰ ਵੀ ਰੋਣਾ ਸ਼ੁਰੂ ਹੋਇਆ। ਕਿਸ ਕਰਕੇ? ਇਹਨਾਂ ਨਿੰਦਕਾਂ ਲੋਕਾਂ ਕਰਕੇ। ਕਿਉਂਕਿ ਗੁਰਬਾਣੀ ਦੇ ਅੰਦਰ ਸੰਗਤ ਜੀ ਸ਼ਬਦ ਆਪਾਂ ਪੜ੍ਹਦੇ ਹਾਂ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਈ। ਕਿਉਂਕਿ ਜਿੱਥੇ ਰੋਣਾ ਆ ਜੇ ਉੱਥੇ ਦੁੱਖ ਨਹੀਂ ਹੋ, ਸੁੱਖ ਨਹੀਂ ਹੋ ਸਕਦਾ, ਜਿੱਥੇ ਸੁੱਖ ਆ ਜੇ ਉੱਥੇ ਦੁੱਖ ਨਹੀਂ ਹੋ ਸਕਦਾ। ਮਿਲੂਗਾ ਤਾਂ ਇੱਕ ਹੀ। ਤੁਸੀਂ ਆਖੋ ਮੇਰੇ ਕੋਲ ਦੁੱਖ ਵੀ ਹੋਣ ਸੁੱਖ ਵੀ ਹੋਣ, ਇਹ ਨਹੀਂ ਹੋ ਸਕਦਾ, ਕਿਉਂਕਿ ਪਹਿਲੂ ਨੇ ਇਹ ਇੱਕ। ਤੁਸੀਂ ਕਿਹੜਾ ਪਹਿਲੂ ਮੰਨ ਲਓ ਲੈ ਰਹੇ ਹੋ, ਤੁਹਾਡੀ ਮਰਜ਼ੀ ਹੈ। ਸੁੱਖ ਦਾ ਕਰਮ ਕਰਦੇ ਹੋ ਜਾਂ ਦੁੱਖ ਦਾ ਕਰਮ ਕਰਦੇ ਹੋ।
ਹੁਣ ਇੱਥੇ ਦਾ ਕੋਈ ਕਰਮ ਵੀ ਇਦਾਂ ਦਾ ਨਹੀਂ ਹੈ ਨਾ ਰੋਣ ਵਾਲਾ ਕੋਈ। ਦਾਤਾ ਜੀ ਨੇ ਕਿਹਾ ਹੁਣ ਪਿਆਰ ਹੈ, ਇਹ ਮੁਹੱਬਤ ਹੈ, ਮੰਨ ਲਓ ਦੁੱਖ ਨਹੀਂ ਹੈ ਕੋਈ, ਮੁਹੱਬਤ ਹੈ ਭੈਣ ਦੀ, ਮੁਹੱਬਤ ਹੈ ਭਾਈਆ ਜੀ ਦੀ ਆਪਣੇ ਸਾਲੇ ਦੇ ਨਾਲ, ਕਿ ਮੈਂ ਇਦਾਂ ਲੱਗਦਾ ਜਦੋਂ ਤੁਸੀਂ ਜਾਣਾ ਜਿੰਦ ਨਿਕਲ ਜਾਣੀ ਹੈ। ਹੁਣ ਇਹ ਜਦੋਂ ਆਏ ਨੇ, ਬਾਲਾ ਜੀ ਨੇ ਵੇਖਿਆ ਹੈ, ਮੰਨ ਲਓ ਦੰਪਤ ਉਹ ਰੋ ਰਹੇ ਨੇ, ਮੁਝਕ ਸੋ ਪਾਖੀ, ਸਾਰੇ ਬੇਬੇ ਨਾਨਕੀ ਜੀ ਮੇਰੇ ਵੱਲ ਆਏ ਨੇ। ਬੇਬੇ ਨਾਨਕੀ ਜੀ ਨੇ ਕਹਿੰਦੇ ਮੈਨੂੰ ਗਲਵੱਕੜੀ ਦੇ ਵਿੱਚ ਲਿਆ, ਦੰਪਤ ਗਲਵੱਕੜੀ ਦੇ ਵਿੱਚ ਲੈ ਕੇ ਉਹ ਮੈਨੂੰ ਕੀ ਕਹਿ ਰਹੇ ਨੇ, ਧਰ ਕੇ ਅਧਕ ਸਨੇਹ, ਮਤਲਬ ਬੜੇ ਪ੍ਰੇਮ ਦੇ ਨਾਲ ਉਹ ਮੈਨੂੰ ਕਹਿ ਰਹੇ ਹਨ।
ਆਜ ਭਰਾਤ ਦੀਨੋ ਨਇਓ, ਧੰਨ ਧੰਨ ਬੁੱਧ ਗੇਹੋ।
ਤਾਂ ਜਦੋਂ ਬੇਬੇ ਨਾਨਕੀ ਜੀ ਨੇ ਕਹਿੰਦੇ ਮੈਨੂੰ ਗਲਵੱਕੜੀ ਪਾਈ, ਕਿਉਂਕਿ ਇਹ ਵੀ ਵੀਰ ਨੇ, ਉਹਨਾਂ ਦੇ ਮਿੱਤਰ ਨੇ, ਰਾਏ ਭੋਏ ਦੀ ਤਲਵੰਡੀ ਦੇ ਨੇ ਬਾਲਾ ਜੀ। ਤਾਂ ਕਹਿੰਦੇ ਜਦੋਂ ਭੈਣ ਮੇਰੀ ਨਾਨਕੀ ਨੇ ਮੰਨ ਲਓ ਗਲਵੱਕੜੀ ਪਾਈ ਅਤੇ ਮੈਂ ਵੀ ਗਲਵੱਕੜੀ ਪਾਈ ਆਪਣੀ ਭੈਣ ਨੂੰ, ਤਾਂ ਜਦੋਂ ਕਹਿੰਦੇ ਬੇਬੇ ਨਾਨਕੀ ਨੇ ਕਿਹਾ ਹੈ ਤੁਹਾਡੇ ਦੇ ਵਿੱਚ, ਮੇਰੇ ਨਾਨਕ ਦੇ ਵਿੱਚ, ਵੀਰ ਦੇ ਵਿੱਚ, ਤੁਹਾਡੇ ਦੇ ਵਿੱਚ, ਭਰਾਤਾ ਵੀਰ ਨੂੰ ਕਹਿੰਦੇ ਨੇ, ਕਿ ਤੁਹਾਡੇ ਵਿੱਚ ਅਤੇ ਮੇਰੇ ਵੀਰ ਦੇ ਵਿੱਚ ਮੈਂ ਕੋਈ ਫਰਕ ਨਹੀਂ ਸਮਝਿਆ, ਪਰ ਅੱਜ ਮੈਂ ਤੁਹਾਨੂੰ ਕਹਿ ਰਹੀ ਹਾਂ ਤਾਂ ਇੱਦਾਂ ਲੱਗ ਰਿਹਾ ਕਿ ਸਾਡਾ ਰੱਬ, ਸਾਡਾ ਖੁਦਾ ਸਾਡੇ ਤੋਂ ਨਾਰਾਜ਼ ਹੋ ਗਿਆ। ਤਾਂ ਨਾਰਾਜ਼ ਦਾ ਕਾਰਨ ਮੈਨੂੰ ਨਹੀਂ ਪਤਾ ਲੱਗ ਰਿਹਾ, ਤੁਹਾਡਾ ਪਰਮ ਮਿੱਤਰ ਹੈ, ਤੁਸੀਂ ਉਹਦੇ ਨਾਲ ਗੱਲਬਾਤ ਕਰੋ ਕਿ ਗੱਲ ਕੀ ਹੈ, ਕਿਉਂਕਿ ਜੋ ਕਵੇਗਾ ਮੇਰਾ ਵੀਰ ਤਾਂ ਮੈਂ ਉਹ ਕਰਨ ਦੇ ਲਈ ਤਿਆਰ। ਇਹ ਜਿੰਦ ਤੋਂ ਉੱਤੇ ਤਾਂ ਕੁਝ ਨਹੀਂ ਨਾ, ਜਾਨ ਤੋਂ ਉੱਤੇ। ਮੈਂ ਆਪਣੇ ਵੀਰ ਦੇ ਚਰਨਾਂ 'ਤੇ ਜਾ ਨਿਛਾਵਰ ਕਰ ਦਾਂਗੀ, ਪ੍ਰਾਣ ਨਿਛਾਵਰ ਕਰ ਦਾਂਗੀ, ਇਹ ਤੋਂ ਉੱਤੇ ਤਾਂ ਕੁਝ ਵੀ ਨਹੀਂ ਕਿ ਗਲਤੀ ਕੀ ਹੋਈ ਹੈ ਤਾਂ ਉਹ ਮੈਨੂੰ ਪਤਾ ਲੱਗੇ। ਧੰਨ ਧੰਨ ਬੁੱਧ ਨੇ, ਮਤਲਬ ਤੁਹਾਡੀ ਬੁੱਧੀ ਇੱਕੋ ਜਿਹੀ ਹੈ, ਮਤਲਬ ਤੁਸੀਂ ਬਚਪਨ ਦੇ ਮਿੱਤਰ ਹੋ, ਤੁਹਾਨੂੰ ਪਤਾ ਹੈ, ਆਪਣੇ ਇਸ ਮਿੱਤਰ ਦੇ ਨਾਲ ਗੱਲ ਕਰੋ।
ਨਿਸਵਾਸਰ ਕਰਤ ਜਾਤੇ ਕਰ ਨਾ ਭੂਰ।
ਤਾਂ ਬੇਬੇ ਨਾਨਕੀ ਜੀ ਕਹਿੰਦੇ ਨਿਸਵਾਸਰ, ਮਤਲਬ ਨਿਸਵਾਸਰ ਕਹਿੰਦੇ ਨੇ ਰਾਤ ਦਿਨ, ਰਾਤ ਦਿਨ ਤੁਸੀਂ ਇਕੱਠੇ ਰਹਿੰਦੇ ਹੋ, ਮੋਦੀ ਖਾਨੇ ਦੇ ਵਿੱਚ ਰਹੇ ਹੋ, ਤੋਂ ਪਹਿਲਾਂ ਰਾਏ ਭੋਜ ਦੀ ਤਲਵੰਡੀ ਦੇ ਵਿੱਚ ਤੁਸੀਂ ਇਕੱਠੇ ਰਹੇ ਹੋ, ਤਾਂ ਤੁਹਾਡੀ ਹੁਣ ਇੱਕ ਦੂਜੇ ਪਰਮ ਮਿੱਤਰ ਹੋ ਤੁਸੀਂ, ਦਿਲਾਂ ਦੀ ਸਾਂਝ ਹੈ ਤੁਹਾਡੀ। ਹਾਲਾਂਕਿ ਮੇਰੀ ਤਾਂ ਖੂਨ ਦੀ ਸਾਂਝ ਹੈ, ਪਰ ਮੇਰੇ ਵੀਰ ਨੇ ਮੈਨੂੰ ਇਦਾਂ ਕਹਿ ਦਿੱਤਾ ਹੈ, ਪਰ ਮੈਨੂੰ ਦੁੱਖ ਬੜਾ ਲੱਗ ਰਿਹਾ, ਜਿੰਦ ਨਿਕਲ ਰਹੀ ਹੈ, ਪਰ ਮੈਂ ਤੁਹਾਨੂੰ ਕਹਿਣੀ ਹੈ ਬਸ ਇੱਕੋ ਹੀ ਤਰਲਾ ਹੈ ਤੁਹਾਡੇ ਅੱਗੇ ਕਿ ਮੇਰੇ ਵੀਰ ਨੂੰ ਮਨਾ ਲਓ, ਇਹਨੇ ਜਾਣਾ ਹੈ ਕਿ ਮੈਂ ਹੁਣ ਜਾਣਾ ਹੈ, ਤਾਂ ਮੇਰੇ ਵੀਰ ਨੂੰ ਮਨਾਓ, ਜਿਵੇਂ ਮਰਜ਼ੀ ਕਰੋ। ਅਤੇ ਇਹ ਆਪਣੇ ਜਾਣਗੇ ਨਗਰ, ਮੰਨ ਲਓ ਪਿੰਡ ਜਾਣਗੇ, ਜਿੱਥੇ ਵੀ ਜਾਣਗੇ, ਮੰਨ ਲਓ ਮੈਂ ਨਹੀਂ ਚਾਹੁੰਦੀ ਕਿ ਮੇਰਾ ਵੀਰ ਮੈਨੂੰ ਛੱਡ ਕੇ ਜਾਵੇ।
ਸਰਦਾ ਤੁਮਰੈ ਉਰਦਾਈ, ਭਇਓ ਭਰਮ ਮਨ ਦੂਰ।
ਹੁਣ ਜਦੋਂ ਕਹਿੰਦੇ ਬੇਬੇ ਨਾਨਕੀ ਜੀ ਨੇ ਗਲਵੱਕੜੀ ਪਾਈ, ਬੜੀ ਸ਼ਰਧਾ, ਬੜੀ ਪ੍ਰੇਮ, ਮੰਨ ਲਓ ਬੇਬੇ ਨਾਨਕੀ ਜੀ ਦਾ ਪਹਿਲਾਂ ਵੀ ਸੀ, ਕਿਉਂਕਿ ਰੱਬ ਦਾ ਰੂਪ ਮੰਨ ਲਓ ਪਹਿਲਾਂ ਵੀ ਆਪਾਂ ਅਰਜ਼ ਕੀਤੀ ਹੈ, ਸਭ ਤੋਂ ਪਹਿਲਾਂ ਜੇ ਰੱਬ ਦਾ ਰੂਪ ਕਿਸੇ ਨੇ ਮੰਨਿਆ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੇਬੇ ਨਾਨਕੀ ਜੀ ਨੇ ਮੰਨਿਆ ਹੈ। ਬਚਪਨ ਤੋਂ ਮੰਨਦੇ ਆ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿ ਰੱਬ ਦਾ ਰੂਪ ਨੇ। ਹੁਣ ਰੱਬ ਦੇ ਰੂਪ ਦੀ ਸ਼ਰਧਾ ਕਿੰਨੀ ਹੈ? ਹੁਣ ਇਹ ਤਾਂ ਨਹੀਂ ਕਿ ਹੁਣ ਘੱਟ ਹੈ ਜਾਂ ਪਹਿਲਾਂ ਵੱਧ ਸੀ, ਉਹ ਤਾਂ ਸ਼ਰਧਾ ਤਾਂ ਉਨੀ ਹੁੰਦੀ ਹੈ ਨਾ ਰੱਬ ਦੇ ਪ੍ਰਤੀ। ਹੁਣ ਇਹ ਕਵੀ ਜੀ ਕਹਿ ਰਹੇ ਨੇ ਸਰਧਾ ਮਲੋ ਇਤਨੀ ਹੈ, ਸਰਧਾ ਤੁਮਰੈ ਉਰਦਈ ਭਇਓ ਭਰਮ ਮਨ ਦੂਰ। ਕਿ ਭਰਮ ਤਾਂ ਫੇਰ ਪੈਂਦਾ ਨਾ ਜੇ ਅਸ਼ਰਧਾ ਹੋਵੇ, ਉਹਨਾਂ ਦੀ ਤਾਂ ਸ਼ਰਧਾ ਹੈ। ਮੰਨ ਲਓ ਸ਼ਰਧਾ ਉਹਨਾਂ ਦੀ ਹੋਰ ਵਧ ਰਹੀ ਹੈ ਕਿ ਮੇਰਾ ਵੀਰ ਜਿਹੜਾ ਮੈਨੂੰ ਛੱਡ ਕੇ ਨਾ ਜਾਵੇ।
ਸੋਰਠਾ ਹਰਖਤ ਸਭ ਸੁਖ ਪਾਏ, ਸ੍ਰੀ ਨਾਨਕ ਆਪਨ ਚਲੇ।
ਤਾਂ ਜਦੋਂ ਗੱਲਾਂ ਬਾਤਾਂ ਚੱਲ ਰਹੀਆਂ ਸੀ, ਬੇਬੇ ਨਾਨਕੀ ਜੀ ਆਪਣੇ ਕੋਲ ਬਹਾਇਆ, ਬਾਲਾ ਜੀ ਕਹਿੰਦੇ ਨੇ ਆਪਣੇ ਕੋਲ ਬਹਾਇਆ, ਗੱਲਾਂ ਬਾਤਾਂ ਕੀਤੀਆਂ ਸੀ। ਤਾਂ ਜਦੋਂ ਇਤਨੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਪਣੀ ਮੌਜ, ਗੱਲਾਂ ਬਾਤਾਂ, ਬੇਬੇ ਨਾਨਕੀ ਜੀ ਨੇ ਮੰਨ ਲਓ ਪ੍ਰਸ਼ਾਦਾ ਪਾਣੀ, ਲੰਗਰ ਪਾਣੀ ਤਿਆਰ ਕੀਤਾ, ਛਕਿਆ। ਦਾਤਾ ਜੀ ਨੇ ਜਵਾਬ ਨਹੀਂ ਦਿੱਤਾ। ਮੰਨ ਲਓ ਮੌਜ ਸੀ ਉਹਨਾਂ ਦੀ, ਬੋਲ ਦਿੱਤਾ, ਪਰ ਹੁਣ ਭੈਣ ਨੂੰ ਵੇਖ ਕੇ ਵੀ ਕੋਈ ਅੱਗੋਂ ਕੁਝ ਵੀ ਉਹਨਾਂ ਨੂੰ ਕੁਝ ਨਹੀਂ ਕਿਹਾ ਬੇਬੇ ਨਾਨਕੀ ਜੀ ਨੂੰ। ਹੁਣ ਬੇਬੇ ਨਾਨਕੀ ਜੀ ਦੇ ਮਨ ਤੇ ਗੱਲ ਹੈ ਕਿ ਇਹਨਾਂ ਨੇ ਕਿਹਾ ਤਾਂ ਕੋਈ ਤਾਂ ਕਾਰਨ, ਕੋਈ ਤਾਂ ਰੀਜਨ ਹੈ। ਪਰ ਕਹਿੰਦੇ ਦਾਤਾ ਜੀ ਪ੍ਰਸ਼ਾਦਾ ਪਾਣੀ ਛਕਿਆ, ਲੰਗਰ ਪਾਣੀ ਛਕਿਆ, ਘਰ ਬੇਬੇ ਨਾਨਕੀ ਜੀ ਨੇ ਬਣਾਇਆ। ਨਾਨਕੀ ਜੀ ਪ੍ਰਸ਼ਾਦਾ ਛਕਿਆ ਦਾਤਾ ਜੀ ਨੇ, ਖੁਸ਼ ਹੋ ਗਏ ਬੇਬੇ ਨਾਨਕੀ ਜੀ। ਤਾਂ ਦਾਤਾ ਜੀ ਆਪਣੀ ਮੌਜ ਦੇ ਵਿੱਚ ਹਰਖ ਖੁਸ਼ੀ ਦੇ ਨਾਲ, ਮਤਲਬ ਆਪਣੀ ਮੌਜ, ਉਹ ਮੋਦੀ ਖਾਨੇ ਨੂੰ ਚੱਲ ਪਏ।
ਮੰਦ ਮੰਦ ਗਤ ਜਾਏ, ਕਬ ਜਾਵਤ ਬਲਿਹਾਰਨੇ।
ਮੰਦ ਮੰਦ ਕਹਿੰਦੇ ਨੇ ਹੌਲੀ ਹੌਲੀ, ਮਤਲਬ ਹੌਲੀ ਹੌਲੀ ਘਰ ਦੇ ਵਿੱਚੋਂ ਬਾਹਰ ਨਿਕਲੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ। ਤਾਂ ਉਹ ਮੰਦ ਮੰਦ ਜਾ ਰਹੇ ਨੇ ਮੰਨ ਲਓ ਮੋਦੀ ਖਾਨੇ ਦੇ ਵੱਲ।
ਲੇਖੇ ਤੇ ਜੋ ਸੇਖ, ਦੀਨੋ ਦੌਲਤ ਖਾਨ ਧਨ।
ਇਤਨੇ ਨੂੰ ਦਾਤਾ ਜੀ ਬਸ ਗੇਟ ਤੋਂ ਬਾਹਰ ਹੋਏ ਨੇ, ਬੂਹੇ ਤੋਂ ਬਾਹਰ ਹੋਏ ਨੇ। ਇੰਨੇ ਨੂੰ ਜਿਹੜੇ ਇੱਥੇ ਦੇ ਲੇਖੇ ਮੰਨ ਲਓ ਜਿਨ੍ਹਾਂ ਨੇ ਲੇਖਾ ਜੋਖਾ ਲਿਆ ਹੈ ਅਤੇ ਜਿਹੜੇ ਦਾਤਾ ਜੀ ਦਾ ਸਤਿਕਾਰ ਕਰਦੇ ਨੇ, ਉਹ ਘਰ ਦੇ ਵਿੱਚ ਆ ਗਏ ਨੇ। ਇਕੱਠ ਇਤਨਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮਿਲਣ ਦੇ ਲਈ ਆਏ ਨੇ। ਹਰਖਿਓ, ਬਹੁਤ ਜਣੇ ਨੇ ਜਿਹੜੇ ਆਏ ਨੇ ਅਤੇ ਉਹ ਕੀ ਕਹਿ ਰਹੇ ਨੇ ਆ ਕੇ ਕਿ ਅਸੀਂ ਤੁਹਾਡੇ ਇਸ ਰਿਸ਼ਤੇਦਾਰ ਤੋਂ ਜੈ ਰਾਮ ਜੀ ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਅੱਜ ਤੱਕ ਕਹਿੰਦੇ ਸਾਡੇ ਨਗਰ ਨੂੰ ਕੋਈ ਜਾਣਦਾ ਨਹੀਂ ਸੀ, ਇਹਨਾਂ ਦੇ ਮੁਬਾਰਕ ਚਰਨ ਪਏ ਨੇ। ਮੋਦੀ ਖਾਨੇ ਕਰਕੇ ਵੀ ਅੱਜ ਜਿਹੜਾ ਕੌਤਕ ਵਰਤੇ ਆ, 6.5 ਮਹੀਨੇ, 3.5 ਮਹੀਨਿਆਂ ਦਾ ਜਿਹੜਾ ਹਿਸਾਬ ਕਿਤਾਬ ਹੋਇਆ, ਲੇਖਾ ਲੱਗਦਾ ਸੀ ਕਿ ਨਾਨਕ ਦੇ ਵੱਲ ਨਿਕਲੇਗਾ, ਪਰ ਉਹ ਮੋਦੀ ਖਾਨੇ ਦੇ ਵੱਲ ਨਿਕਲਿਆ ਹੈ। 135 ਰਜਤ ਪਣ।
ਤਾਂ ਇਹ ਤੋਂ ਵੱਡਾ ਕੌਤਕ ਕੀ ਹੋ ਸਕਦਾ ਰੱਬ ਦਾ? ਇਹ ਤੋਂ ਵੱਡਾ, ਕਿਉਂਕਿ ਸੇਖ ਆਏ ਨੇ ਨਾ, ਸੇਖ ਦੀ ਗੱਲ ਕੀਤੀ, ਲੇਖਾ ਤੇ ਜੋ ਸੇਖ ਦੀਨੋ ਦੌਲਤ ਖਾਨ ਧਨ, ਮਤਲਬ ਉਹ ਜਿਹੜੇ ਸੇਖ ਨੇ, ਜਿਹੜੇ ਇਸਲਾਮ ਧਰਮ ਨੂੰ ਮੰਨਣ ਵਾਲੇ ਨੇ, ਉਹ ਵੀ ਆਏ ਨੇ ਅਤੇ ਜਿਹੜੇ ਰੌਲਾ ਪਾਉਣ ਵਾਲੇ ਸੀ ਉਹ ਮਾਫੀਆਂ ਮੰਗਣ ਦੇ ਲਈ ਜੈ ਰਾਮ ਜੀ ਦੇ ਘਰ ਆਏ ਹਨ।
ਹਰ ਕੀਓ ਹਿਰਦੈ ਵਸੇਖ, ਦੈ 1700 ਅਧਿਕ।
ਦੋਵੇਂ ਹੱਥ ਜੋੜ ਕੇ ਖਲੋ ਗਏ। ਦਾਤਾ ਜੀ ਗੇਟ ਤੋਂ ਬਾਹਰ ਹੋਏ ਸੀ, ਉਹ ਗੇਟ ਦੇ ਅੰਦਰ ਆਏ ਨੇ ਅਤੇ ਭਾਈ ਜੈ ਰਾਮ ਜੀ ਅੰਦਰ ਸੀ, ਬੇਬੇ ਨਾਨਕੀ ਜੀ, ਭਾਈ ਬਾਲਾ ਜੀ ਅੰਦਰ ਸੀ ਘਰ ਦੇ। ਤਾਂ ਜਿਤਨੇ ਵੀ ਖੜੇ ਨੇ ਨਾ ਸਾਰੇ ਦੋਵੇਂ ਹੱਥ ਜੋੜੇ ਹੋਏ ਨੇ ਉਹਨਾਂ ਦੇ ਅਤੇ ਮਾਫੀਆਂ ਮੰਗ ਰਹੇ ਨੇ, ਤੁਹਾਡਾ ਨਾਨਕ ਕਿੱਥੇ ਹੈ? ਅਸੀਂ ਤੁਹਾਡੇ ਨਾਨਕ ਤੋਂ ਮਾਫੀ ਮੰਗਦੇ ਹਾਂ, ਲੇਖਾ ਜੋਖਾ ਭਾਵੇਂ ਕਿਤਨਾ ਵੀ ਹੈ, ਪਰ ਸਾਡੇ ਨਗਰ ਦੇ ਤਰਫੋਂ ਉਸ ਰੱਬ ਨੂੰ, ਉਸ ਖੁਦਾ ਨੂੰ ਇੱਕ ਅਜਰਾਨਾ ਲੈ ਕੇ ਆਏ ਹਾਂ ਅਤੇ ਇੱਕ ਭੇਟ ਲੈ ਕੇ ਆਏ ਹਾਂ। ਕਵੀ ਜੀ ਕਹਿੰਦੇ ਨੇ ਦਈ 1700 ਅਧਕ, 1700 ਰੁਪਈਆ ਉਸ ਸਮੇਂ ਦਾ ਉਹ ਲੈ ਕੇ ਆਏ ਨੇ ਸਾਰੇ ਸੁਲਤਾਨਪੁਰ ਲੋਧੀ ਦੇ, ਕਿ ਜੇ ਕਿਤੇ ਇਹਨਾਂ ਨੇ ਸਾਡੇ ਇਸ ਨਗਰ ਦੇ ਬਾਰੇ ਕੋਈ ਇੱਦਾਂ ਦਾ ਸ਼ਬਦ ਬੋਲ ਦਿੱਤਾ, ਲੱਗ ਜਾਣਾ ਸਾਡੇ ਨਗਰ, ਕਿਉਂਕਿ ਇਹਨਾਂ ਦਾ ਜਿਹੜਾ ਕੌਤਕ ਵਰਤੇ ਹੈ ਅਤੇ ਹੁਣ ਤੱਕ ਕੌਤਕ ਵਰਤਾ ਰਹੇ ਨੇ, ਇਹ ਰੱਬ ਤੋਂ ਘੱਟ ਨਹੀਂ ਨੇ। ਇੱਦਾਂ ਲੱਗਦਾ ਕਿ ਰੱਬ ਦੇ ਰੂਪ ਨੇ। ਤਾਂ ਇਹ ਸਾਡੇ ਨਗਰ ਤੇ ਆਪਣੀ ਰਹਿਮਤ ਵਰਸਾਈ ਰੱਖਣ, ਇੱਦਾਂ ਹੀ ਕਿਰਪਾ ਰੱਖਣ। ਉਹ ਅਜਰਾਨਾ ਲੈ ਕੇ, ਭੇਟ ਲੈ ਕੇ ਆਏ ਨੇ, ਇਹ ਦਾਤਾ ਜੀ ਨੂੰ ਦੇਵਾਂਗੇ, ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਮਾਫੀਆਂ ਮੰਗਾਂਗੇ ਕਿ ਰੱਬ ਨੂੰ ਇੱਦਾਂ ਇਕੱਠ ਦੇ ਵਿੱਚ ਨਹੀਂ ਖੜਾਈਦਾ। ਰੱਬ ਤਾਂ ਲੇਖਾ ਜੋਖਾ ਲੈਂਦਾ ਹੈ, ਰੱਬ ਤੋਂ ਨਹੀਂ ਲਈਦਾ। ਕੀ ਘਾਟ ਕੀ ਵੱਧ ਹੋਇਆ ਕੋਈ ਗੱਲ ਨਹੀਂ, ਰੱਬ ਦੀ ਰਜ਼ਾ ਹੈ, ਆਪਣੀ ਉਹਨਾਂ ਦੀ ਮੌਜ ਹੈ, ਘਟਿਆ ਤਾਂ ਫੇਰ ਵੀ ਨਹੀਂ ਖਜ਼ਾਨਾ। ਉਹ 1700 ਰੁਪਈਆ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਘਰ ਦੇਣ ਦੇ ਲਈ ਬੇਬੇ ਨਾਨਕੀ ਅਤੇ ਭਾਈ ਜੈ ਰਾਮ ਜੀ ਨੂੰ ਫੜਾ ਰਹੇ ਹਨ।
ਹਿੰਦ ਤੁਰਕ ਬਹੁ ਆਏ, ਦੇਤ ਬਧਾਈ ਮਿਲ ਸਭੈ।
ਹਿੰਦੂ ਵੀ ਆ ਰਹੇ ਨੇ, ਤੁਰਕ ਵੀ ਆ ਰਹੇ ਨੇ, ਤੁਰਕ ਮੁਸਲਮਾਨ ਵੀਰ ਵੀ ਆ ਰਹੇ ਨੇ, ਵਧਾਈਆਂ ਦੇ ਰਹੇ ਨੇ ਕਿਹਨੂੰ? ਬੇਬੇ ਨਾਨਕੀ ਜੀ ਨੂੰ ਵਧਾਈਆਂ ਦੇ ਰਹੇ ਨੇ, ਜੈ ਰਾਮ ਜੀ ਨੂੰ। ਕਹਿੰਦੇ ਧੰਨ ਹੋ ਤੁਸੀਂ, ਇਹ ਬੇਬੇ ਨਾਨਕੀ ਜੀ, ਇਹ ਤੁਹਾਡਾ ਵੀਰ ਹੈ, ਧੰਨ ਹੋ ਤੁਸੀਂ, ਜੈ ਰਾਮ ਜੀ ਤੁਹਾਡਾ ਰਿਸ਼ਤੇਦਾਰ ਹੈ। ਐਦਾਂ ਦੇ ਕੌਤਕ ਕਹਿੰਦੇ ਜਿਹੜੇ ਨੇ, ਇਹ ਕੋਈ ਇੱਕ ਅੱਧ ਸਮਾਂ ਹੁੰਦਾ ਜਦੋਂ ਹੁੰਦੇ ਨੇ। ਇਹ ਤਾਂ ਕੌਤਕ ਜਿਹੜੇ ਨੇ ਪਾ ਰਹੇ ਨੇ, ਅੰਤ ਹੀ ਹੈ ਕੌਤਕਾਂ ਦਾ ਜਿਹੜਾ ਇਹਨਾਂ ਨੇ ਕੀਤਾ ਹੈ। ਮੋਦੀ ਖਾਨਾ ਇਤਨਾ ਵੰਡਿਆ ਹੈ, ਘਰ ਘਰ ਦੇ ਵਿੱਚ ਗੱਲ ਚੱਲਦੀ ਸੀ ਕਿ ਜਿਸ ਹਿਸਾਬ ਦੇ ਨਾਲ ਖਜ਼ਾਨਾ ਵੰਡਿਆ ਜਾ ਰਿਹਾ ਨਾ, ਲਾਜ਼ਮੀ ਹੈ ਨਾਨਕ ਨੂੰ ਲੇਖਾ ਜੋਖਾ ਦੇਣਾ ਪੈਣਾ ਅਤੇ ਨਾਨਕ ਦੇ ਵੱਲ ਲੇਖਾ ਵਧੇਗਾ। ਪਰ ਉੱਥੇ ਨਾਨਕ ਦਾ ਲੇਖਾ ਵਧਿਆ।
ਨਾਨਕ ਨੂੰ ਹਰਜਾਨਾ ਭੁਗਤਣਾ ਪਵੇਗਾ। ਪਰ ਜਦੋਂ ਉੱਥੇ ਲੇਖਾ ਵਧਿਆ, ਕਹਿੰਦੇ ਅਸੀਂ ਇਹਦੇ ਕਰਕੇ ਨਾਨਕ ਨੂੰ, ਸਾਡੇ ਜਿਹੜੇ ਹਿੰਦੂ ਵੀਰ ਨੇ ਉਹ ਆਪਣੇ ਇਸ਼ਟ ਨੂੰ ਸਮਝ ਕੇ ਕਿ ਸਾਡੇ ਰਾਮ ਜੀ, ਸਾਡੇ ਕ੍ਰਿਸ਼ਨ ਜੀ, ਐਦਾਂ ਵੇਖਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿੱਚੋਂ। ਜਿਹੜੇ ਤੁਰਕ ਨੇ ਉਹ ਸਮਝੇ ਨੇ ਸਾਡਾ ਅੱਲਾ, ਸਾਡਾ ਖੁਦਾ, ਸਾਡੇ ਮੁਹੰਮਦ ਸਾਹਿਬ ਦਿਸਦੇ ਨੇ ਇਹਨਾਂ ਦੇ ਵਿੱਚੋਂ। ਉਹ ਸਾਰੇ ਵਧਾਈਆਂ ਦੇਣ ਦੇ ਲਈ ਘਰ ਆ ਰਹੇ ਹਨ।
ਭਾਖੈ ਬਹੁਰ ਸੁਨਾਏ, ਹਮ ਹੈ ਸੁਨੋ ਕ੍ਰਿਤ ਧਜ ਦਈ।
ਬੇਬੇ ਨਾਨਕੀ ਜੀ ਨੂੰ, ਭਾਖਿਓ ਕਹਿੰਦੇ ਨੇ ਕਹਿਣਾ, ਬੇਬੇ ਨਾਨਕੀ ਜੀ ਨੂੰ, ਭਾਈ ਜੈ ਰਾਮ ਜੀ ਨੂੰ ਕਹਿੰਦੇ ਨੇ ਦੋਵੇਂ ਹੱਥ ਜੋੜ ਕੇ, ਸੁਣੈ ਹਮੇ, ਮੰਨ ਲਓ ਅਸੀਂ ਨੇ ਸੁਣਿਆ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਹੁਣ ਮੋਦੀ ਖਾਨੇ ਦੇ ਵਿੱਚ ਕੰਮ ਨਹੀਂ ਕਰਨਾ, ਮੋਦੀ ਖਾਨੇ ਦੇ ਵਿੱਚ ਉਹਨਾਂ ਨੇ ਆਪਣੀ ਨੌਕਰੀ ਛੱਡ ਦਿੱਤੀ ਹੈ।
ਦੋਹਰਾ। ਅਧਿਕ ਕੀਨ ਅਫਸੋਸ, ਹਮ ਤੁਮ ਉਪਕਾਰ ਸਰੀਰ।
ਸਾਰਿਆਂ ਨੇ ਧਰਤੀ ਤੇ ਲੰਮੇ ਪੈ ਕੇ ਉਹਨਾਂ ਨੇ ਮਾਫੀਆਂ ਮੰਗੀਆਂ। ਕਹਿੰਦੇ ਅਸੀਂ ਅਧਿਕ ਕੀਨ ਅਫਸੋਸ, ਕਿ ਅਸੀਂ ਅਫਸੋਸ ਕਰਦੇ ਹਾਂ, ਮੰਨ ਲਓ ਜਿਹੜਾ ਲੋਕਾਂ ਨੇ ਰੌਲਾ ਪਾਇਆ ਸੀ ਉਹ ਸਾਰੇ ਨਾਲ ਆਏ ਨੇ, ਮਾਫੀਆਂ ਮੰਗ ਰਹੇ ਨੇ ਕਿ ਇਹ ਇਹਨਾਂ ਦੀ ਤਰਫੋਂ ਅਸੀਂ ਸਾਰਾ ਨਗਰ, ਅਸੀਂ ਸਾਰਾ, ਅਸੀਂ ਕਿਸੇ ਧਰਮ ਨੂੰ ਨਹੀਂ, ਜਿਹੜੇ ਸਾਰੇ ਇੱਥੇ ਇਨਸਾਨੀਅਤ ਤੌਰ ਤੇ ਰਹਿੰਦੇ ਨੇ, ਸਾਰੇ ਕਹਿੰਦੇ ਇੱਥੇ ਆਏ ਆ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਮਾਫੀਆਂ ਮੰਗਦੇ ਆ, ਬੇਬੇ ਨਾਨਕੀ ਤੋਂ ਮਾਫੀ ਮੰਗਦੇ ਆ, ਭਾਈ ਜੈ ਰਾਮ ਜੀ ਤੋਂ ਮਾਫੀ ਮੰਗਦੇ ਆ ਕਿ ਬੁਰਾ ਭਲਾ ਕਿਸੇ ਨੇ ਵੀ ਤੁਹਾਨੂੰ ਬੋਲਿਆ ਹੈ, ਮਨ ਦੇ ਵਿੱਚ ਰਤਾ ਭਰ ਵੀ ਤੁਸੀਂ ਰੰਜਿਸ਼ ਨਾ ਰੱਖਿਓ, ਰੋਸ ਨਾ ਰੱਖਿਓ, ਅਸੀਂ ਤੁਹਾਡੇ ਤੋਂ ਮਾਫੀਆਂ ਮੰਗਦੇ ਹਾਂ।
ਕ੍ਰਿਤ ਲੀਨੀ ਹਰਖੇ ਸੁਨਤ, ਬਦੀਐ ਗੁਣੀ ਗਹੀਰ।
ਤਾਂ ਜਦੋਂ ਉਹਨਾਂ ਨੇ ਸੁਣਿਆ ਹੈ ਨਾਨਕ ਕਿੱਥੇ ਹੈ, ਬਾਬਾ ਬਾਲਾ ਜੀ ਕਹਿੰਦੇ ਨੇ ਉਹ ਤਾਂ ਦਾਤਾ ਜੀ ਹੁਣ ਬਾਹਰ ਨੂੰ ਗਏ ਨੇ। ਕਿੱਥੇ ਗਏ ਨੇ? ਇੱਕੋ ਹੀ ਥਾਂ ਜਾਂਦੇ ਨੇ, ਮੋਦੀ ਖਾਨੇ, ਮੋਦੀ ਖਾਨੇ ਗਏ। ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਦਾਤਾ ਜੀ ਦੁਬਾਰਾ ਮੰਨ ਲਓ ਮੋਦੀ ਖਾਨੇ ਤੇ ਗਏ ਨੇ, ਉਹਨਾਂ ਨੂੰ ਬੜਾ ਚਾਅ ਚੜ੍ਹਿਆ। ਜਿਹੜੇ ਲੋਕ ਆਏ ਸੀ, ਚਲੋ ਸਾਡੇ ਨਗਰ ਤੇ ਰਹਿਮਤ ਹੋ ਗਈ ਦਾਤਾ ਜੀ ਦੀ, ਰੱਬ ਜੀ ਦੀ ਸਾਡੇ ਨਗਰ ਤੇ ਫਿਰ ਰਹਿਮਤ ਵਰਸੇਗੀ।
ਜਥਾ ਉਚਿਤ ਸਨਮਾਨ, ਕੈ ਬਿਦਾ ਕੀਨ ਗੁਣ ਐਨ।
ਤਾਂ ਬੇਬੇ ਨਾਨਕੀ ਜੀ ਨੇ ਵੀ ਜਿਵੇਂ ਉਹ ਹੱਥ ਜੋੜ ਰਹੇ ਸੀ, ਬੇਬੇ ਨਾਨਕੀ ਜੀ, ਭਾਈ ਜੈ ਰਾਮ, ਭਾਈ ਬਾਲਾ ਜੀ ਕਹਿੰਦੇ ਨੇ, ਸਾਰਿਆਂ ਨੇ ਮੰਨ ਲਓ ਜਿਵੇਂ ਉਹਨਾਂ ਨੇ ਸਤਿਕਾਰ ਕੀਤਾ, ਬੇਬੇ ਨਾਨਕੀ ਜੀ ਨੇ ਵੀ ਉਹਨਾਂ ਦਾ ਪੂਰਾ ਸਤਿਕਾਰ ਕੀਤਾ।
ਕਰਨ ਲਗੇ ਮੋਦੀ ਕਿਰਤ, ਪੂਰਬ ਜਿਉ ਮਨ ਭੈਨ।
ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਵੇਂ ਕਹਿੰਦੇ ਪਹਿਲਾਂ ਮੋਦੀ ਖਾਨੇ ਦੀ ਕਾਰ ਕਰਦੇ ਸੀ, ਇਤਨਾ ਇਕੱਠ ਹੋਇਆ, ਇਤਨਾ ਰੌਲਾ ਪਿਆ, ਤੇ ਉਹ ਸਭ ਕੁਝ ਭੁੱਲ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਜਿਵੇਂ ਪਹਿਲਾਂ ਮਸਤ ਸੀ, ਹੁਣ ਫੇਰ ਜਾ ਕੇ ਉਹ ਮਸਤੀ ਦੇ ਵਿੱਚ ਸਤ ਕਰਤਾਰ ਕਹਿ ਕੇ ਬਹਿ ਗਏ ਨੇ। ਬਸ 13 13 ਕਹਿ ਕੇ ਫਿਰ ਬੈਠ ਗਏ ਨੇ।
ਕਿਉਂਕਿ ਇਕੱਠ ਤਾਂ ਉੱਥੇ ਰਹਿੰਦੇ ਹੀ ਸੀ ਮੋਦੀ ਖਾਨੇ ਤੇ, ਜਿਹੜੇ ਆਉਂਦੇ ਸੀ, ਮੁਫਲਸ ਆਉਂਦੇ ਸੀ, ਕੋਈ ਆਰਥਿਕ ਪੱਖੋਂ ਕਮਜ਼ੋਰ, ਕੋਈ ਕਿਵੇਂ, ਮਤਲਬ ਜਿਹੜਾ ਵੀ ਕੋਈ ਆ ਗਿਆ, ਦਾਤਾ ਜੀ ਨੇ ਕਦੇ ਪੁੱਛਿਆ ਨਹੀਂ, ਕਦੇ ਘਰਾਣਾ ਨਹੀਂ ਪੁੱਛਿਆ, ਕਦੇ ਪੁੱਛਿਆ ਨਹੀਂ ਭਾਈ ਤੂੰ ਕਿੱਥੋਂ ਆਇਆ, ਕਿਹੜੇ ਨਗਰ ਦਾ, ਬਸ ਦਾਤਾ ਜੀ ਅਜੇ ਕਹਿੰਦੇ ਸਤ ਕਰਤਾਰ ਕਹੇ ਮਿੱਤਰਾ। ਇਹ ਦਾਤਾ ਜੀ 13 13 ਕਹਿ ਕੇ ਤੋਲਿਆ ਦਾਤਾ ਜੀ ਨੇ। ਰੱਬ ਜੀ ਤੁਹਾਡਾ, ਹੁਣ ਜਿਹੜਾ ਖਜ਼ਾਨਾ ਰੱਬ ਦਾ ਹੋਵੇ, ਰੱਬ ਪੂਰੀ ਦੁਨੀਆ ਨੂੰ ਚਲਾਉਣ ਵਾਲਾ ਰੱਬ, ਜਦੋਂ ਉਹਨੂੰ ਠੱਲ ਲਿਆ ਵਿੱਚ, ਤਾਂ ਫਿਰ ਖਜ਼ਾਨਾ ਕਿਵੇਂ ਘਟੇਗਾ? ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਵਧੀ ਹੈ ਖਜ਼ਾਨਾ ਦਾਤਾ ਜੀ ਦਾ, ਵਧਿਆ। ਇਤਨਾ ਖਜ਼ਾਨਾ ਵੰਡਿਆ ਦਾਤਾ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ, ਵਧਿਆ ਉਹਨਾਂ ਦਾ। ਬਾਕੀ ਰੱਬ ਦਾ ਰੂਪ ਨੇ, ਉਹ ਰੱਬ ਦੀ ਆਪਣੀ ਮੌਜ, ਆਪਣੀ ਲੀਲਾ ਹੈ। ਤਾਂ ਹੁਣ ਨਿੰਦਕਾਂ ਲੋਕਾਂ ਦੇ ਸੰਗਤ ਜੀ ਘਰ ਜਾ ਕੇ ਉਹਨਾਂ ਨੇ ਮਾਫੀਆਂ ਮੰਗੀਆਂ। ਬੇਬੇ ਨਾਨਕੀ ਜੀ ਨੂੰ ਬੜਾ ਚਾਅ ਚੜ੍ਹਿਆ, ਕਿਉਂਕਿ ਪਤਾ ਸੀ ਉਹਨੂੰ, ਭਾਈਆ ਜੀ ਨੂੰ ਬੜਾ ਚਾਅ ਚੜ੍ਹਿਆ, ਭਾਈ ਜੈ ਰਾਮ ਜੀ ਨੂੰ ਬੜਾ ਉਹਨਾਂ ਨੇ ਮਤਲਬ ਖੁਸ਼ੀ ਕੀਤੀ, ਬੜਾ ਧੰਨਵਾਦ ਕੀਤਾ ਸਾਰਿਆਂ ਦਾ, ਨਗਰ ਦਾ। ਪਰ ਉਹ ਕਹਿੰਦੇ ਨੇ ਸਾਡੇ ਨਾਨਕ ਦੇ ਵੱਲੋਂ ਅਸੀਂ ਕਹਿ ਰਹੇ ਹਾਂ, ਰੱਤਾ ਭਰ ਵੀ ਉਹ ਐਦਾਂ ਦੀ ਰੰਜਿਸ਼ ਮਨ ਦੇ ਵਿੱਚ ਨਹੀਂ ਰੱਖਦੇ। ਜਿਵੇਂ ਪਹਿਲਾਂ ਵਰਤਣਗੇ ਨਾ, ਐਦਾਂ ਹੀ ਉਹ ਵਰਤਣਗੇ, ਕਿਉਂਕਿ ਅਸੀਂ ਜਾਣਦੇ ਹਾਂ ਉਹ ਨੇ ਰੱਬ ਦਾ ਰੂਪ, ਉਹ ਨੇ ਖੁਦਾ ਦਾ ਰੂਪ, ਕਿਸੇ ਦੇ ਪ੍ਰਤੀ ਉਹਨਾਂ ਦਾ ਕੋਈ ਰੰਜਿਸ਼ ਨਹੀਂ ਹੋਵੇਗੀ। ਐਦਾਂ ਸਾਰਿਆਂ ਨੇ ਧੰਨਵਾਦ ਕੀਤਾ ਸੰਗਤ ਜੀ, ਸਾਰੇ ਆਪੋ ਆਪਣੇ ਘਰ ਨੂੰ ਗਏ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਮੋਦੀ ਖਾਨੇ ਤੇ ਉੱਦਾਂ ਹੀ ਭੰਡਾਰਾ ਵਰਤਾ ਰਹੇ ਨੇ। ਅੱਗੇ ਦਾ ਇਤਿਹਾਸ ਜਿਵੇਂ ਉਹ ਆਪਾਂ ਅੱਗੇ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।